ਪੰਜਾਬ ਦੇ ਲੁਧਿਆਣੇ ਵਿੱਚ ਸਭ ਤੋਂ ਮਹਿੰਗਾ Ladowal Toll Plaza ਪਿਛਲੇ 7 ਦਿਨਾਂ ਤੋਂ ਪੂਰੀ ਤਰ੍ਹਾਂ ਬੰਦ ਹੈ। ਕਿਸਾਨਾਂ ਨੇ ਟੋਲ ਪਲਾਜ਼ਾ ਤੇ ਧਰਨਾ ਦਿੱਤਾ ਹੋਇਆ ਹੈ। 8ਵੇਂ ਦਿਨ ਵੀ ਟੋਲ ਫ੍ਰੀ ਰਹੇਗਾ। ਟੋਲ ਕਰਮਚਾਰੀਆਂ ਨੇ Ladowal Toll Plaza ਦੇ ਕੈਬਿਨ ਤੋਂ ਆਪਣਾ ਕਾਫੀ ਸਮਾਨ ਵੀ ਹਟਾ ਲਿਆ, ਕਿਉਂਕਿ ਇਹ ਧਰਨਾ ਅਣਮਿੱਥੇ ਸਮੇਂ ਲਈ ਜਾਰੀ ਰਹੇਗਾ। ਇਸ ਟੋਲ ਤੋਂ ਹਰ ਰੋਜ਼ 1 ਕਰੋੜ ਟੈਕਸ ਵਸੂਲਿਆ ਜਾਂਦਾ ਹੈ। ਅਜੇ ਤੱਕ ਕਰੀਬ 7 ਕਰੋੜ ਦਾ ਟੋਲ ਬਚਿਆ ਹੋਇਆ ਹੈ। 3 ਲੱਖ ਤੋਂ ਜ਼ਿਆਦਾ ਵਾਹਨ ਚਾਲਕ ਮੁਫਤ ਵਿੱਚ ਯਾਤਰਾ ਕਰ ਚੁੱਕੇ ਨੇ। ਧਰਨੇ ਨੂੰ ਸਮਰਥਨ ਦੇਣ ਦੇ ਲਈ ਹਰ ਰੋਜ਼ ਵੱਖ-ਵੱਖ ਸਮੂਹਾਂ ਅਤੇ ਸਮਾਜਿਕ ਸੰਗਠਨਾਂ ਦੇ ਲੋਕ ਵੀ ਪਹੁੰਚ ਰਹੇ ਨੇ। ਜੋ ਵੀ ਟੋਲ ਤੇ ਕਿਸਾਨਾਂ ਦਾ ਸਮਰਥਨ ਕਰਨ ਆ ਰਿਹਾ, ਧਰਨੇ ਤੇ ਬੈਠੇ ਲੋਕਾਂ ਦੇ ਲਈ ਲੱਡੂ, ਫਲ, ਮਿਠਾਈ ਲੈ ਕੇ ਆ ਰਿਹਾ ਹੈ ਅਤੇ ਸਮਾਜਿਕ ਸੰਗਠਨ ਅਤੇ ਦੂਜੇ ਕਿਸਾਨ ਸਮੂਹ ਕਿਸਾਨਾਂ ਦੇ ਖਾਣ ਪੀਣ ਦਾ ਪੂਰਾ ਇੰਤਜ਼ਾਮ ਕਰਦੇ ਪਏ ਨੇ ਅਤੇ ਆਸ-ਪਾਸ ਦੇ ਪਿੰਡ ਦੇ ਲੋਕ ਵੀ ਸਵੇਰੇ ਸ਼ਾਮ ਹੈ ਜਿਹੜਾ ਚਾਹ ਛਬੀਲ ਦੇ ਇੰਤਜ਼ਾਮ ਹੈ ਜਿਹੜੇ ਕਿਸਾਨਾਂ ਲਈ ਕਰ ਰਹੇ ਨੇ। ਸੋ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ, ਇਹ ਗੱਲ ਸਾਹਮਣੇ ਆਈ ਹੈ ਕਿ ਇਸ ਟੋਲ ਦੀ ਹੈ ਜਿਹੜੀ ਸਮੇਂ ਸੀਮਾ ਸਮਾਪਤ ਹੋ ਚੁੱਕੀ ਹੈ। ਟੋਲ ਤੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਅਵੈਧ ਵਸੂਲੀ ਦੀ ਜਿਹੜੀ ਕੀਤੀ ਜਾ ਰਹੀ ਹੈ। ਜਦ ਕਿਸਾਨ ਟੋਲ ਕੰਪਨੀ ਤੋਂ ਆਪਣਾ ਲਾਇਸੈਂਸ ਜਾਂ ਜਿਹੜਾ ਅਨੁਬੰਧ ਹੈ, ਯਾਨੀ ਕਿ ਐਗਰੀਮੈਂਟ ਦਿਖਾਉਣ ਦੀ ਗੱਲ ਕਹਿੰਦੇ ਨੇ, ਤਾਂ ਉਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਐਗਰੀਮੈਂਟ ਨਹੀਂ ਦਿਖਾ ਰਹੇ। ਸੋ ਜਿਸ ਕਰਕੇ ਉਹਨਾਂ ਦੇ ਵੱਲੋਂ, ਯਾਨੀ ਕਿ ਕਿਸਾਨਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਹੈ ਹੜਤਾਲ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਜੇਕਰ ਰਕਮ ਜਾਂ ਤਾਂ ਘਟਾਈ ਜਾਵੇ ਜਾਂ ਤਾਂ ਇਸ ਨੂੰ ਬੰਦ ਕੀਤਾ ਜਾਵੇ। ਹੁਣ ਵੇਖਣਾ ਹੋਵੇਗਾ ਕਿਸਾਨਾਂ ਅਤੇ Ladowal Toll Plaza, ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਸਭ ਤੋਂ ਮਹਿੰਗਾ ਮੰਨਿਆ ਜਾਂਦਾ ਹੈ, ਉਸ ਤੇ ਕੀ ਨਤੀਜਾ ਆਉਂਦਾ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.